ਗੁਰੂ ਪਿਆਰਿਓ, ਆਪਾਂ ਦਰਸ਼ਨ ਕਰਨ ਆਏ ਹੋਏ ਹਾਂ ਜੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਇਸ ਟਾਈਮ ਆਪਾਂ ਖੜੇ ਹਾਂ ਜੀ ਰਾਮਗੜ੍ਹੀਆ ਬੁੰਗਾ ਦੇ ਵਿੱਚ, ਜਿਹੜਾ ਕਿ ਦੁੱਖ ਭੰਜਨੀ ਬੇਰੀ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਜੀ। ਤੇ ਇੱਥੇ ਉਹ ਸਿੱਲ੍ਹ ਪਈ ਆ ਜਿਸ ਸਿੱਲ੍ਹ ਉੱਤੇ ਬਹਿ ਕੇ ਔਰੰਗਜ਼ੇਬ ਆਪਣੇ ਹੁਕਮ ਜਾਰੀ ਕਰਦਾ ਹੁੰਦਾ ਸੀ। ਤੇ ਇਹ ਸਿੱਲ੍ਹ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਮਹਾਰਾਜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਸਰਦਾਰ ਬਘੇਲ ਸਿੰਘ ਨੇ ਪੱਟ ਕੇ ਲੈ ਕੇ ਆਂਦੀ ਸੀ। ਤੇ ਇਹ ਆ ਜੀ ਉਹ ਸਿੱਲ੍ਹ ਜਿਸ ਤੇ ਬਹਿ ਕੇ ਔਰੰਗਜ਼ੇਬ ਹੁਕਮ ਜਾਰੀ ਕਰਦਾ ਹੁੰਦਾ ਸੀ। ਤੇ ਸਾਡੇ ਸੂਰਮਿਆਂ, ਸਾਡੇ ਯੋਧਿਆਂ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਬਘੇਲ ਸਿੰਘ ਨੇ ਦਿੱਲੀ ਤੋਂ ਪੱਟ ਕੇ ਲੈ ਕੇ ਆਂਦੀ ਸੀ। ਸੋ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਦਿਦਾਰੇ ਕਰ ਸਕਣ।